ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਨਸਾਫ ਟੀਮ ਪੰਜਾਬ ਨੌਜਵਾਨਾਂ ਕੋਲੇ ਪਹੁੰਚੇ ਆਂ। ਰੁਜ਼ਗਾਰ ਵਾਲੇ ਜਿਹੜੇ ਭਰਾ ਹਰ ਰੋਜ਼ ਡੇਲੀ ਦਾ ਕੰਮ ਧੰਦਾ ਕਰਦੇ ਆ, ਇਹਨਾਂ ਕੋਲੇ ਪਹੁੰਚੇ। ਇਹਨਾਂ ਭਰਾਵਾਂ ਤੋਂ ਪੁੱਛਦੇ ਆ। ਬਾਈ ਜੀ, ਇਨਸਾਫ ਟੀਮ ਪੰਜਾਬ ਵੱਲੋਂ ਜਿਹੜੇ ਸਿੰਥੈਟਿਕ ਨਸ਼ੇ ਆ, ਉਹ ਬੰਦ ਹੋਣੇ ਚਾਹੀਦੇ ਆ ਬਾਈ ਜੀ?
ਹਾਂਜੀ, ਬੰਦ ਹੋਣੇ ਚਾਹੀਦੇ ਬਾਈ ਜੀ।
ਤੇ ਇੱਕ ਮੁੱਦਾ ਖੇਤੀ ਖਸ ਖਸ ਚੱਲ ਰਿਹਾ, ਇਹ ਲਾਗੂ ਹੋਣੀ ਚਾਹੀਦੀ ਹੈ ਜੀ?
ਇਹ ਲਾਗੂ ਹੋਣੀ ਚਾਹੀਦੀ ਹੈ, ਪੰਜਾਬ ਪੀੜ੍ਹੀ ਬਚ ਜੇ ਜੀ, ਚਿੱਟੇ ਤੋਂ ਰਹਿਤ ਹੋ ਜੇ।
ਹਾਂਜੀ ਬਾਈ ਜੀ, ਤੁਸੀਂ ਕਹਿਣਾ ਚਾਹੋਗੇ ਬ- ਖਸ ਖਸ ਦੀ ਖੇਤੀ ਲਾਗੂ ਹੋਣੀ ਚਾਹੀਦੀ ਹੈ ਜੀ?
ਹਾਂ ਹਾਂ ਬਾਈ, ਜਮਾਂ ਲਾਗੂ ਹੋਣੇ ਚਾਹੀਦੇ ਜੀ, ਚਿੱਟੇ ਤੋਂ ਬਚ ਜਾਣਗੇ, ਜੀਭ ਵਾਲਿਆਂ ਤੋਂ ਬਚ ਜਾਣਗੇ।
ਹਾਂਜੀ, ਇਹ ਆਮ ਨੌਜਵਾਨ ਆ ਬਾਈ ਜੀ, ਜਿਹੜੇ ਹਰ ਰੋਜ਼ ਦਿਹਾੜੀ ਜਾਂਦੇ ਆ, ਇਨਸਾਫ ਟੀਮ ਪੰਜਾਬ ਦਾ ਸਾਥ ਦੇਈ ਜਾਂਦੇ ਆ ਤੇ ਸਿੰਥੈਟਿਕ ਨਸ਼ੇ ਹਰੇਕ ਭਰਾ ਕਹਿੰਦਾ ਬੰਦ ਹੋਣੇ ਚਾਹੀਦੇ ਆ ਤੇ ਮੁੱਦਾ ਖੇਤੀ ਖਸਖਸ ਦੀ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ ਹੈ। ਤੇ ਵੀਡੀਓ ਨੂੰ ਸਾਰੇ ਭਰਾ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਓ।
ਤੂੜੀ ਬਣੀ ਮਾਰੇ ਟਰਾਲੇ ਬਣੀ।
ਤੇ ਆਹ ਦੇਖ ਲਓ ਬਾਈ, ਇਹ ਇਹਨਾਂ ਦਾ ਕੰਮ ਭਰਾਵਾਂ ਦਾ, ਉਹ ਤੂੜੀ ਦਾ ਭੂੰਗ ਭਰੀ ਜਾਂਦੇ ਹੈਗੇ। ਆਹ ਦੇਖ ਲਓ ਬਾਈ, ਆਮ ਨੌਜਵਾਨ ਆ ਕੰਮਾਂ ਧੰਦੇ ਵਾਲੇ। ਤੇ ਖਸਖਸ ਦੀ ਖੇਤੀ ਬਾਈ ਲਾਗੂ ਹੋਣੀ ਚਾਹੀਦੀ ਆ ਤੇ ਸਿੰਥੈਟਿਕ ਨਸ਼ੇ ਜਿਹੜੇ ਬੰਦ ਹੋਣੇ ਚਾਹੀਦੇ ਆ। ਤੇ ਬਾਈ ਵੱਧ ਤੋਂ ਵੱਧ ਸਾਰੇ ਭਰਾ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰ ਦਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਾਈ। ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ ਜੀ। ਇਨਸਾਫ ਟੀਮ ਪੰਜਾਬ ਜਿੰਦਾਬਾਦ ਜੀ।